ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਲੈਂਥ ਕਿਸ ਤਰ੍ਹਾਂ ਵਧਾ ਸਕਦੇ। ਸਾਡੇ ਕੋਲ ਇੱਕ ਮੈਚਿੰਗ ਸੂਟ ਆ, ਉਹਦੀ ਲੈਂਥ ਜੋ ਕੱਪੜਾ ਆਪਣੇ ਕੋਲ ਉਹ ਵੀ ਬਿਆਲੀ ਇੰਚ ਹੈ, ਜੋ ਲੈਂਥ ਰੱਖਣੀ ਉਹ ਵੀ ਆਪਾਂ ਨੇ ਸਾਢੇ ਬਿਆਲੀ ਇੰਚ ਰੱਖਣੀ ਹੈਗੀ, ਕਿਉਂਕਿ ਮਾਰਜਨ ਵੀ ਲੈਣਾ ਹੁੰਦਾ ਗਾ। ਕਿਸ ਤਰ੍ਹਾਂ ਲੈਂਥ ਵਧਾਉਣੀ ਹੈਗੀ ਕਟਿੰਗ ਕਰਕੇ ਦਿਖਾਵਾਂਗੇ ਤੁਹਾਨੂੰ। ਕੋਈ ਵੀ ਆਪਾਂ ਲੈਸ ਦਾ ਇਸਤੇਮਾਲ ਨਹੀਂ ਕਰਦੇ ਹੈਗੇ। ਕਟਿੰਗ ਕਿਸ ਤਰ੍ਹਾਂ ਕਰਨੀ ਹੈ ਇਹ ਸਾਰੀ ਜਾਣਕਾਰੀ ਦੇਵਾਂਗੇ। ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ। ਜੇਕਰ ਤੁਸੀਂ ਹੋਰ ਵੀ ਸਾਡੀ ਸਿਲਾਈ ਦੀ ਵੀਡੀਓ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਆਪਣਾ ਸਿਲਾਈ ਕਢਾਈ ਚੈਨਲ ਤੇ ਫ੍ਰੀ ਕੋਰਸ ਹੈ। ਜੇ ਆਪਣੇ ਕੋਲ ਕੱਪੜਾ ਇਹ ਵੀ ਹੈਗਾ ਸਾਢੇ ਬਿਆਲੀ ਇੰਚ, ਲੈਂਥ ਵੀ ਆਪਾਂ ਨੇ ਸਾਢੇ ਬਿਆਲੀ ਇੰਚ ਰੱਖਣੀ ਹੈਗੀ। ਲੈਂਥ ਆਪਣੇ ਵਧਾਉਣੀ ਕਿਸ ਤਰ੍ਹਾਂ, ਇਹ ਤਰੀਕਾ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਨੇ ਸਾਰੇ ਕਮੀਜ਼ ਨੂੰ ਇਸ ਤਰ੍ਹਾਂ ਖੋਲ ਲੈਣਾ। ਉਸ ਤੋਂ ਬਾਅਦ ਕਈ ਵਾਰੀ ਪੱਟੀ ਲੱਗੀ ਨੇ, ਦੇਖੋ ਇਸ ਤੇ ਵੀ ਪੱਟੀ ਲੱਗੀ ਹੋਈ ਹੈ, ਪੱਟੀ ਉੱਪਰ ਧਰਮੀ ਲੱਗੀ ਹੈ। ਕਈ ਵਾਰੀ ਸਾਡੀਆਂ ਭੈਣਾਂ ਕੀ ਕਰਦੀਆਂ ਨੇ, ਇਸੇ ਪੱਟੀ ਤੋਂ ਹੀ ਸੈਂਟਰ ਕਰ ਲੈਂਦੀਆਂ, ਇਸ ਕਰਕੇ ਲੰਬਾਈ ਵਧਾਉਣ ਦੇ ਵਿੱਚ ਦਿੱਕਤ ਆਉਂਦੀ। ਆਪਾਂ ਇਸ ਪੱਟੀ ਨੂੰ ਅਲੱਗ ਕਰ ਲਾਂਗੇ ਉਧੇੜ ਕੇ, ਜੋ ਵੀ ਸਿਲਾਈ ਲੱਗੀ ਹੈ ਇਸ ਨੂੰ ਆਪਾਂ ਉਧੇੜ ਕੇ ਅਲੱਗ ਕਰ ਲਾਂਗੇ। ਉਸ ਤੋਂ ਬਾਅਦ ਤੁਹਾਨੂੰ ਅਸੀਂ ਕਟਿੰਗ ਕਰਨ ਦਾ ਤਰੀਕਾ ਦੱਸਾਂਗੇ। ਪੱਟੀ ਆਪਣੇ ਅਲੱਗ ਕਰ ਲਈ ਹੈ ਕਿਉਂਕਿ ਸੈਂਟਰ ਦੇ ਵਿੱਚ ਸੀਗੀ ਕਮੀਜ਼ ਦੇ। ਜੇਕਰ ਆਪਾਂ ਸੈਂਟਰ ਦੇ ਵਿੱਚ ਕਟਿੰਗ ਕਰਦੇ ਤਾਂ ਆਪਣਾ ਜਿਹੜਾ ਦੋਵੇਂ ਸਾਈਡਾਂ ਵਾਲਾ ਕੱਪੜਾ ਵੇਸਟ ਜਾਂਦਾ। ਹੁਣ ਆਪਾਂ ਇਸ ਕੱਪੜੇ ਨੂੰ ਕੰਮ ਵਿੱਚ ਲਵਾਂਗੇ, ਕਿਉਂਕਿ ਇਸ ਵਿੱਚ ਆਪਾਂ ਬਾਜੂ ਵਿੱਚ ਵੀ ਜੋੜ ਵਗੈਰਾ ਪਾ ਸਕਦੇ। ਜੇਕਰ ਆਪਣੀ ਬਾਜੂ ਨਿਕਲਦੀ ਹੈ, ਬਾਜੂ ਵੀ ਆਪਾਂ ਕੱਢ ਸਕਦੇ ਹਾਂ। ਹੁਣ ਕੀ ਕਰਨਾ ਆਪਾਂ ਨੇ, ਜਿੰਨੀ ਆਪਣੀ ਕਮੀਜ਼ ਦੀ ਲੈਂਥ ਘੇਰਾ ਤਿਆਰ ਆ ਉਸ ਹਿਸਾਬ ਨਾਲ ਆਪਾਂ ਨੇ ਨਿਸ਼ਾਨ ਲਗਾਉਣੇ ਨੇ। ਘੇਰਾ ਆਪਣੇ ਕੋਲੇ ਹੈ ਕਮੀਜ਼ ਦਾ ਬਾਈ ਇੰਚ ਤਿਆਰ ਆ, ਯਾਨੀ ਕਿ ਗਿਆਰਾਂ ਇੰਚ, ਤਿੰਨ ਇੰਚ ਆਪਾਂ ਮਾਰਜਨ ਲਵਾਂਗੇ। ਇਹ ਆਪਾਂ ਰੱਖਾਂਗੇ ਸਾਢੇ ਬਾਰਾਂ ਇੰਚ। ਸਾਢੇ ਬਾਰਾਂ ਇੰਚ ਦੇ ਹਿਸਾਬ ਨਾਲ ਪਹਿਲਾਂ ਆਪਾਂ ਨਿਸ਼ਾਨ ਲਗਾ ਲਾਂਗੇ। ਇਸ ਤਰੀਕੇ ਨਾਲ ਲੰਬਾਈ ਬਹੁਤ ਹੀ ਆਸਾਨ ਤਰੀਕੇ ਨਾਲ ਵਧੂਗੀ, ਕਿਉਂਕਿ ਕੋਈ ਵੀ ਆਪਾਂ ਨੇ ਲੈਸ ਵਗੈਰਾ ਨਹੀਂ ਇਹਦੇ ਵਿੱਚ ਪਾਉਣੀ ਹੈਗੀ। ਇਸ ਕਰਕੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਲੰਬਾਈ ਵਧਾਵਾਂਗੇ ਕਮੀਜ਼ ਦੀ। ਇਹ ਆਪਾਂ ਨੇ ਸਾਢੇ ਬਾਰਾਂ ਇੰਚ ਦੇ ਨਿਸ਼ਾਨ ਲਾ ਲਿਆ, ਯਾਨੀ ਕਿ ਆਪਣਾ ਪੱਚੀ ਇੰਚ ਘੇਰਾ ਹੋ ਗਿਆ, ਬਾਈ ਇੰਚ ਤਿਆਰ ਆ। ਇਸ ਤਰੀਕੇ ਨਾਲ ਜਿੰਨੀ ਆਪਣੀ ਕਮੀਜ਼ ਦੀ ਲੰਬਾਈ ਰੱਖਣੀ ਆ ਉਨਾ ਆਪਾਂ ਕੱਪੜਾ ਫੋਲਡ ਕਰ ਲਾਂਗੇ। ਦੁਬਾਰਾ ਫਿਰ ਇਸ ਨੂੰ ਆਪਾਂ ਨਾਪਾਂਗੇ। ਇਹ ਆਪਾਂ ਨਿਸ਼ਾਨ ਲਗਾ ਲੈਣੇ। ਤੁਸੀਂ ਦੇਖੋ ਵੀ ਇਸ ਜਗ੍ਹਾ ਤੇ ਆਪਣਾ ਕੱਪੜੇ ਦਾ ਅੱਧਾ, ਯਾਨੀ ਕਿ ਇਸ ਜਗ੍ਹਾ ਤੇ ਆਪਣੀ ਲੰਬਾਈ ਆਉਂਦੀ ਸੀਗੀ ਬਿਆਲੀ ਸਾਢੇ ਬਿਆਲੀ ਇੰਚ। ਹੁਣ ਆਪਾਂ ਨੂੰ ਲੰਬਾਈ ਇਸਦੀ ਕਮੀਜ਼ ਦੀ ਚਾਹੀਦੀ ਆ ਵਿੱਚ ਮਾਰਜਨ ਲੈ ਕੇ ਚੁਤਾਲੀ ਸਾਢੇ ਚੁਤਾਲੀ ਇੰਚ, ਪੰਤਾਲੀ ਇੰਚ ਲੰਬਾਈ ਚਾਹੀਦੀ ਹੈ। ਇਸ ਕਰਕੇ ਇਹ ਕੱਪੜਾ ਜਿਹੜਾ ਆਪਾਂ ਅੱਗੇ ਤੋਂ ਲਵਾਂਗੇ। ਜੋ ਬੈਕ ਆਪਣੀ, ਕਈ ਵਾਰੀ ਇੱਦਾਂ ਹੁੰਦਾ ਵੀ ਕਸਟਮਰ ਕਹਿੰਦੇ ਘੱਟ ਜੂ ਕੱਪੜਾ, ਨਹੀਂ ਘਟਦਾ ਨਹੀਂ ਹੈਗਾ। ਜੋ ਆਪਾਂ ਬੈਕ ਲਵਾਂਗੇ ਆਪਣੀ ਇਸ ਸਾਈਡ ਤੋਂ ਲਵਾਂਗੇ, ਤਾਂ ਕਿ ਆਪਣੀ ਲੰਬਾਈ ਜਿਹੜੀ ਆਸਾਨੀ ਨਾਲ ਹੀ ਕਮੀਜ਼ ਦੀ ਆ ਜੇ। ਇਸ ਕਰਕੇ ਪਹਿਲਾਂ ਹੁਣ ਆਪਾਂ ਨੇ ਲਾਉਣਾ ਘੇਰੇ ਦਾ ਨਿਸ਼ਾਨ। ਇਹ ਹੋ ਗਿਆ ਆਪਣਾ ਫੋਲਡਿੰਗ ਵਾਲਾ ਨਿਸ਼ਾਨ। ਉਸ ਤੋਂ ਉੱਪਰ ਹੁਣ ਆਪਾਂ ਨੇ ਲੰਬਾਈ ਲੈਣੀ ਹੈ। ਜੇਕਰ ਆਪਾਂ ਕਮੀਜ਼ ਇੱਦਾਂ ਹੀ ਕੱਟਦੇ ਤਾਂ ਆਪਣੇ ਕੋਲ ਇਹ ਕੱਪੜਾ ਬਿਲਕੁਲ ਨਹੀਂ ਸੀਗਾ। ਹੁਣ ਇਹ ਕੱਪੜਾ ਆਪਾਂ ਵਿੱਚੋਂ ਇਸਦੇ ਕਟਿੰਗ ਕਰਾਂਗੇ। ਇਹ ਆਪਣੇ ਫੋਲਡਿੰਗ ਵਾਲਾ ਨਿਸ਼ਾਨ ਲਾਇਆ। ਹੁਣ ਆਪਾਂ ਨੇ ਲਾਉਣਾ ਲੰਬਾਈ ਦਾ ਨਿਸ਼ਾਨ। ਲੰਬਾਈ ਆਪਾਂ ਨੇ ਰੱਖਣੀ ਹੈ ਸਾਢੇ ਬਿਆਲੀ ਤਿਆਰ, ਇੱਕ ਇੰਚ ਮਾਰਜਨ ਲਵਾਂਗੇ, ਸਾਢੇ ਤਰਤਾਲੀ ਤੇ ਨਿਸ਼ਾਨ ਲਾਇਆ। ਦੇਖੋ ਤੁਸੀਂ, ਜਿਹੜਾ ਚਾਰ ਇੰਚ ਆਪਣੇ ਕੋਲੇ ਕੱਪੜਾ ਇਹ ਜ਼ਿਆਦਾ ਹੋ ਗਿਆ। ਇਹ ਤੁਸੀਂ ਜੋ ਇਹ ਜ਼ਿਆਦਾ ਹੋ ਗਿਆ, ਇੱਧਰੋਂ ਘੱਟ ਗਿਆ, ਜੋ ਇੱਧਰੋਂ ਘਟਿਆ ਇਹ ਕੱਪੜਾ ਆਪਾਂ ਦੂਸਰੀ ਸਾਈਡ ਤੋਂ ਲਵਾਂਗੇ। ਜਦੋਂ ਆਪਾਂ ਬੈਕ ਦੀ ਕਟਿੰਗ ਕਰਾਂਗੇ ਕਮੀਜ਼ ਦੀ, ਉਸ ਟਾਈਮ ਤੁਹਾਨੂੰ ਜਾਣਕਾਰੀ ਦੇਵਾਂਗੇ। ਪਹਿਲਾਂ ਆਪਾਂ ਫਰੰਟ ਦੀ ਕਟਿੰਗ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਆਪਾਂ ਕਮੀਜ਼ ਦੀ ਕਟਿੰਗ ਕਰਦੇ ਉਸ ਹਿਸਾਬ ਨਾਲ ਸਾਰੇ ਨਿਸ਼ਾਨ ਲਾਵਾਂਗੇ। ਤੀਰਾ ਆਪਣੇ ਕੋਲੇ ਬਾਰਾਂ ਇੰਚ ਤਿਆਰ ਆ, ਤੇਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਮੋਢੇ ਦਾ ਸੱਤ ਇੰਚ ਤੇ ਨਿਸ਼ਾਨ। ਚੈਸਟ ਆਪਣੇ ਕੋਲੇ ਹੈਗੀ ਹੈਗੀ ਇਹਦੀ ਸਾਢੇ ਵੀਹ ਇੰਚ। ਇਹ ਆਪਣੇ ਆਰਮ ਹੋਲ ਦਾ ਨਿਸ਼ਾਨ ਲਗਾ ਲਿਆ ਸਾਢੇ ਛੇ ਇੰਚ ਤੇ। ਇਹ ਨਿਸ਼ਾਨ ਵੀ ਆਪਣਾ ਦੋ ਤਰੀਕਿਆਂ ਨਾਲ ਲੱਗਦਾ ਹੁੰਦਾ, ਜਿਸ ਤਰ੍ਹਾਂ ਕਿ ਆਪਾਂ ਨੇ ਸਾਢੇ ਛੇ ਇੰਚ ਤੇ ਨਿਸ਼ਾਨ ਲਾਇਆ, ਸਾਢੇ ਛੇ ਇੰਚ ਤੇ ਇਹ ਨਿਸ਼ਾਨ ਲਾਇਆ। ਜੇਕਰ ਤੁਸੀਂ ਸਾਹਮਣੇ ਦਾ ਤੁਹਾਨੂੰ ਇਸ ਤਰ੍ਹਾਂ ਨਹੀਂ ਸਮਝ ਆਉਂਦੀ ਵੀ ਆਪਾਂ ਨੇ ਕਿੱਦਾਂ ਲਾਉਣਾ ਹੁੰਦਾ ਇਹ ਨਿਸ਼ਾਨ, ਤਾਂ ਤੁਸੀਂ ਇਸ ਨਿਸ਼ਾਨ ਨੂੰ ਇਸ ਤਰੀਕੇ ਨਾਲ ਵੀ ਲਾ ਸਕਦੇ ਹੋਗੇ। ਯਾਨੀ ਕਿ ਜਿਹੜਾ ਆਪਣਾ ਸਾਹਮਣਾ ਹੁੰਦਾ, ਇਹਦਾ ਤੀਰਾ ਹੈਗਾ ਬਾਰਾਂ ਇੰਚ ਤਿਆਰ, ਸਾਹਮਣਾ ਹੈਗਾ ਸਾਢੇ ਤੇਰਾਂ ਇੰਚ ਤਿਆਰ, ਯਾਨੀ ਕਿ ਸਵਾ ਸੱਤ ਇੰਚ ਇੰਚ ਆਪਾਂ ਵੱਧ ਲਵਾਂਗੇ ਕਟਿੰਗ ਦੇ ਲਈ। ਇਸ ਤਰੀਕੇ ਨਾਲ ਵੀ ਤੁਸੀਂ ਇਹ ਨਿਸ਼ਾਨ ਨੂੰ ਲਗਾ ਸਕਦੇ ਹੋਗੇ। ਇਸ ਤਰੀਕੇ ਨਾਲ ਵੀ ਆਸਾਨੀ ਹੁੰਦੀ ਹੈ ਨਿਸ਼ਾਨ ਲਗਾਉਣ 'ਚ। ਇਹ ਆਪਣੇ ਪਾਤੀ ਗੋਲਾਈ। ਹੁਣ ਆਪਾਂ ਨੇ ਕਰਨੀ ਹੈ ਕਟਿੰਗ, ਕਮੀਜ਼ ਦੀ ਕਟਿੰਗ ਕਰਨੀ ਹੈ। ਦੂਸਰੇ ਨਿਸ਼ਾਨ ਨੂੰ ਆਪਾਂ ਬਾਅਦ ਦੇ ਵਿੱਚ ਲਾਵਾਂਗੇ, ਪਹਿਲਾਂ ਆਪਾਂ ਇਹ ਸਿੰਪਲ ਕਟਿੰਗ ਕਰ ਦਈਏ। ਜੋ ਆਪਾਂ ਨੇ ਗੋਲਾਈ ਪਈ ਹੈ, ਇਸ ਦੇ ਉੱਪਰ ਹੀ ਆਪਾਂ ਨੇ ਕਟਿੰਗ ਕਰਨੀ ਹੈ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਆਪਾਂ ਨੇ ਦੂਸਰਾ ਮਾਰਜਨ ਕਿਸ ਜਗ੍ਹਾ ਤੋਂ ਲੈਣਾ ਗਾ। ਤਾਂ ਤੁਸੀਂ ਦੇਖੋ ਵੀ ਆਪਾਂ ਨੇ ਜੋ ਫਰੰਟ ਦੀ ਕਟਿੰਗ ਕਰੀ ਹੈ ਇਸ ਜਗ੍ਹਾ ਤੋਂ ਕਰੀ ਹੈਗੀ। ਕੱਪੜੇ ਨੂੰ ਆਪਾਂ ਨੇ ਦੂਸਰੀ ਸਾਈਡ ਘੁਮਾ ਲੈਣਾ। ਕੱਪੜੇ ਨੂੰ ਆਪਾਂ ਨੇ ਦੇਖੋ, ਆਪਾਂ ਨੇ ਫਰੰਟ ਦੀ ਕਟਿੰਗ ਇਸ ਜਗ੍ਹਾ ਤੋਂ ਕਰੀ ਹੈ, ਬੈਕ ਦੀ ਕਟਿੰਗ ਆਪਾਂ ਕਰਾਂਗੇ ਇਸ ਜਗ੍ਹਾ ਤੋਂ। ਇਸ ਜਗ੍ਹਾ ਤੋਂ ਆਪਾਂ ਨੇ ਲੰਬਾਈ ਵਧਾਉਣੀ ਹੈ ਉੱਪਰੋਂ।
ਹੁਣ ਕੀ ਕਰਨਾ, ਪਹਿਲਾਂ ਆਪਾਂ ਨਿਸ਼ਾਨ ਲਗਾ ਲੈਣਾ ਗਾ, ਜਿਸ ਤਰ੍ਹਾਂ ਕਿ ਪਹਿਲਾਂ ਲਾਇਆ ਸੀਗਾ ਸਾਢੇ ਬਾਰਾਂ ਇੰਚ ਤੇ, ਉਸ ਹਿਸਾਬ ਨਾਲ ਆਪਾਂ ਨੇ ਪਹਿਲਾਂ ਸਾਰੇ ਕੱਪੜੇ ਨੂੰ ਫੋਲਡ ਕਰ ਲੈਣਾ। ਇਸ ਤਰੀਕੇ ਨਾਲ ਆਪਣੇ ਸਾਰੇ ਕੱਪੜੇ ਨੂੰ ਫੋਲਡ ਕਰ ਲੈਣਾ। ਜ਼ਿਆਦਾਤਰ ਆਪਾਂ ਕੀ ਕਰਦੇ ਹੁੰਦੇ, ਜਦੋਂ ਆਪਣੇ ਕਮੀਜ਼ ਦੀ ਕਟਿੰਗ ਕਰੀਏ ਉਸ ਦੇ ਉੱਪਰੋਂ ਹੀ ਆਪਾਂ ਬੈਕ ਦੀ ਕਟਿੰਗ ਕਰਦੇ ਹੁੰਦੇ ਹਾਂ, ਤਰੀਕੇ ਨਾਲ ਨਹੀਂ ਕਰਦੇ। ਆਪਾਂ ਲੰਬਾਈ ਵਧਾਉਣ ਦੇ ਲਈ ਆਪਾਂ ਇੱਧਰੋਂ ਦੂਸਰੀ ਸਾਈਡ ਤੋਂ ਕਮੀਜ਼ ਦੀ ਬੈਕ ਲਵਾਂਗੇ। ਹੁਣ ਜੋ ਆਪਾਂ ਨਿਸ਼ਾਨ ਲਗਾਏ ਨੇ ਇਹ, ਇਹਨਾਂ ਉੱਪਰੋਂ ਹੀ ਆਪਾਂ ਨੇ ਕੱਪੜੇ ਨੂੰ ਫੋਲਡ ਕਰ ਲੈਣਾ। ਜੋ ਆਪਣੀ ਮੋਢਿਆਂ ਵਾਲੀ ਛਾਂਟ ਹੈ, ਇਸ ਦੇ ਵਿੱਚੋਂ ਲੰਬਾਈ ਵਧੂਗੀ ਆਪਣੀ। ਦੇਖੋ, ਜੇਕਰ ਆਪਾਂ ਉੱਪਰੋਂ ਹੀ ਆਪਾਂ ਲੈਂਦੇ ਬੈਕ ਤਾਂ ਆਪਣਾ ਇਹ ਕੱਪੜਾ ਵੇਸਟ ਜਾਣਾ ਸੀ, ਇਸ ਕਰਕੇ ਇਸ ਜਗ੍ਹਾ ਤੋਂ ਹੀ ਆਪਾਂ ਨੇ ਲੰਬਾਈ ਨੂੰ ਵਧਾਉਣਾ ਗਾ। ਪਹਿਲਾਂ ਇਸ ਨੂੰ ਆਪਾਂ ਨਾਪਾਂਗੇ ਉਸ ਹਿਸਾਬ ਨਾਲ ਹੀ, ਸਾਢੇ ਬਾਰਾਂ ਇੰਚ ਦੇ ਹਿਸਾਬ ਨਾਲ ਪੱਚੀ ਇੰਚ ਆਪਾਂ ਨੇ ਘੇਰਾ ਤਿਆਰ ਲਵਾਂਗੇ। ਇਸ ਤਰੀਕੇ ਨਾਲ ਲੰਬਾਈ ਵਧਾਉਣਾ ਬਹੁਤ ਹੀ ਆਸਾਨ ਆ, ਕੋਈ ਵੀ ਆਪਾਂ ਨੂੰ ਲੈਸ ਦਾ ਇਸਤੇਮਾਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹ ਦੇਖੋ, ਆਪਾਂ ਨੇ ਕੱਪੜਾ ਸੈੱਟ ਕਰ ਲਿਆ। ਇਹ ਜਿਹੜਾ ਕੱਪੜਾ ਇਹ ਆਪਾਂ ਕੰਮ ਦੇ ਵਿੱਚ ਲਵਾਂਗੇ। ਇਸ ਜਗ੍ਹਾ ਤੋਂ ਆਪਾਂ ਜੋ ਤੀਰਾ ਹੁੰਦਾ ਇਸ ਜਗ੍ਹਾ ਤੇ ਆਪਣੀ ਲੰਬਾਈ ਨੇ ਵਧਣਾ ਗਾ। ਹੁਣ ਤੁਸੀਂ ਦੇਖੋ ਵੀ ਆਪਣੀ ਕਮੀਜ਼ ਦੀ ਲੈਂਥ ਬਿਲਕੁਲ ਜਿੰਨੀ ਆਪਾਂ ਨੇ ਕਹੀ ਸੀ ਸਾਢੇ ਬਿਆਲੀ ਇੰਚ ਤਿਆਰ ਆ, ਸਾਢੇ ਤਰਤਾਲੀ ਇੰਚ ਤੇ ਆਪਾਂ ਨਿਸ਼ਾਨ ਲਗਾਇਆ, ਮਾਰਜਨ ਆਪਣਾ ਨੀਚੇ ਰਹਿ ਗਿਆ। ਜੋ ਕਮੀਜ਼ ਦੀ ਬੈਕ ਆ ਉਸ ਵਿੱਚ ਵੀ ਜੋੜ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਇਸ ਜਗ੍ਹਾ ਤੋਂ ਆਪਾਂ ਨੇ ਕਟਿੰਗ ਕਰ ਦੇਣੀ ਆ। ਨੀਚੇ ਤੋਂ ਆਪਾਂ ਕਟਿੰਗ ਕਰਕੇ ਲਿਆਵਾਂਗੇ।
ਬਿਲਕੁਲ ਫਰੰਟ ਦੇ ਨਾਲ ਨਾਲ ਆਪਾਂ ਨੇ ਕਟਿੰਗ ਕਰਨੀ ਹੈ। ਇਹਦੇ ਵਿੱਚ ਆਪਾਂ ਨੇ ਅੱਧਾ ਇੰਚ ਤੀਰਾ ਵੀ ਪਾਇਆ ਤਾਂ ਕਿ ਆਪਣਾ ਕਮੀਜ਼ ਜਿਹੜਾ ਬਿਲਕੁਲ ਵੀ ਪਿੱਛੇ ਨਾ ਜਾਵੇ। ਇਹ ਦੇਖੋ ਤੁਸੀਂ, ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨੇ ਕਮੀਜ਼ ਦੀ ਲੈਂਥ ਨੂੰ ਵਧਾਇਆ। ਕੋਈ ਵੀ ਆਪਾਂ ਨੇ ਜੋੜ ਨਹੀਂ ਪਾਇਆ ਹੋਗਾ, ਸਿਰਫ ਸਿਰਫ ਆਪਣੇ ਕੋਲ ਇਹ ਕੱਪੜਾ ਸੀਗਾ ਜੋ ਆਪਾਂ ਨੇ ਇਹ ਕੱਪੜਾ ਵਿੱਚੋਂ ਹੀ ਆਪਾਂ ਨੇ ਲੈਤਾ, ਕੋਈ ਵੀ ਜੋੜ ਨਹੀਂ ਪਾਇਆ, ਕੋਈ ਵੀ ਲੈਸ ਨਹੀਂ ਲਾਈ। ਇਸ ਤਰੀਕੇ ਨਾਲ ਤੁਸੀਂ ਵੀ ਲੰਬਾਈ ਵਧਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਵੀ ਲੰਬਾਈ ਵਧਾ ਸਕਦੇ ਹੋ। ਦੇਖੋ, ਆਪਾਂ ਨੇ ਬਹੁਤ ਹੀ ਆਸਾਨ ਤਰੀਕੇ ਨਾਲ ਲੰਬਾਈ ਵਧਾਈ ਹੈ। ਜੋ ਆਪਣੇ ਕੋਲ ਦੂਸਰਾ ਕੱਪੜਾ, ਇਹਦੀ ਬਾਜੂ ਦੀ ਕਟਿੰਗ ਕਰਾਂਗੇ ਆਪਾਂ ਇਸ ਤਰੀਕੇ ਨਾਲ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਤੁਸੀਂ ਇਹ ਵੀਡੀਓ ਦੇਖ ਕੇ ਜ਼ਰੂਰ ਜਾਣਕਾਰੀ ਲਓ ਜੀ। ਆਸਾਨ ਤਰੀਕੇ ਨਾਲ ਜੋ ਵੀ ਅੱਜ ਕੱਲ੍ਹ ਸੂਟ ਆਉਂਦੇ ਨੇ ਆਪਣੇ ਕੋਲੇ ਬਿਆਲੀ ਜਾਂ ਬਿਆਲੀ ਜਾਂ ਇਕਤਾਲੀ ਲੈਂਥ ਵਾਲੇ, ਉਹਨਾਂ ਵਿੱਚੋਂ ਤੁਸੀਂ ਇਸ ਤਰੀਕੇ ਨਾਲ ਲੰਬਾਈ ਵਧਾ ਸਕਦੇ ਹੋ।